Punjab ਬਚਾਓ ਯਾਤਰਾ ਨੂੰ ਲੈ ਕੇ ਅੱਜ ਤੀਸਰਾ ਦਿਨ ਹੈਗਾ ਸ਼੍ਰੋਮਣੀ ਅਕਾਲੀ ਦਲ ਦਾ। ਦੇਖ ਸਕਦੇ ਹੋ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਲੋਕਾਂ ਨੂੰ ਮਿਲਦੇ ਹੋਏ ਨਜ਼ਰ ਆ ਰਹੇ ਨੇ ਕਿ ਜੋ ਜੋ ਮੁਸ਼ਕਿਲਾਂ Punjab ਦੇ ਵਿੱਚ ਨੇ, ਉਹਨਾਂ ਨੂੰ ਹੱਲ ਕਰਨ ਵਾਸਤੇ ਇਹ Punjab ਬਚਾਓ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਆ। ਸ਼ੁਰੂਆਤ ਇਸ ਦੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਕੀਤੀ ਗਈ ਸੀ, ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ, ਤੇ ਹੁਣ ਇੱਕ ਫਰਵਰੀ ਨੂੰ ਵਾਘਾ ਅਟਾਰੀ ਤੋਂ ਰਾਜਸਥਾਨ ਕੱਢੀ ਗਈ ਸੀ ਤੇ ਉਸ ਤੋਂ ਬਾਅਦ ਅਜਨਾਲਾ ਤੇ ਮਜੀਠਾ, ਤੇ ਅੱਜ ਤੀਸਰਾ ਦਿਨ ਹੈਗਾ ਕਿ ਅੰਮ੍ਰਿਤਸਰ ਦੇ ਪੰਜ ਹਲਕੇ ਜਿਹੜੇ ਕਿ ਜਿਹੜੇ ਲੋਕਾਂ ਨੂੰ ਮਿਲਦੇ ਹੋਏ, ਦੇਖ ਸਕਦੇ ਲੋਕਾਂ ਨੇ ਹੱਥਾਂ ਵਿੱਚ ਝੰਡੇ ਫੜੇ ਹੋਏ ਨੇ। ਹੈੱਡਫੋਨ ਲਾ ਲੈ, ਜੋ ਮੈਂ ਬੋਲਣਾ ਉਹ ਨਹੀਂ ਦਿਖਣ ਦਿਆ। ਹੈੱਡਫੋਨ ਲਾ, ਹੈੱਡਫੋਨ ਲਾ। ਕਿ ਯੂਥ ਦਾ ਵੀ ਪੂਰਾ ਹੰਗਾਰਾ ਜਿਹੜਾ ਮਿਲਦਾ ਨਜ਼ਰ ਆ ਰਿਹਾ। Punjab ਬਚਾਓ ਯਾਤਰਾ ਜਿਹੜੀ ਜਿਸ ਦੀ ਸ਼ੁਰੂਆਤ ਕੀਤੀ ਗਈ ਆ, ਜੋ Punjab ਦੇ ਨਾਲ ਜਾਂ ਕੇਂਦਰ ਸਰਕਾਰ ਹੋਵੇ ਜਾਂ ਹੋਰ ਕੋਈ ਸਰਕਾਰ ਹੋਵੇ, ਜੋ Punjab ਦੇ ਨਾਲ ਰਵੱਈਆ ਕਰ ਰਹੀ ਆ, ਉਸ ਨੂੰ ਕੀਤਾ ਜਾਵੇਗਾ। ਤੇ ਇਹ ਯਾਤਰਾ ਦੀ ਸ਼ੁਰੂਆਤ Punjab ਦੇ ਵਿੱਚ ਕੀਤੀ ਗਈ ਆ। ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਇਹ ਹੁੰਦੀ ਹੋਈ ਯਾਤਰਾ ਲੋਕਾਂ ਨੂੰ ਜਾਗਰੂਕ ਕਰੇਗੀ। ਦੇਖ ਸਕਦੇ ਹੋ ਕਿ ਫੁੱਲਾਂ ਦੀ ਵਰਖਾ ਦੇ ਨਾਲ ਸਵਾਗਤ ਕੀਤਾ ਜਾ ਰਿਹਾ, ਸਵਾਗਤ ਕੀਤਾ ਜਾ ਰਿਹਾ ਵਾ। ਆ ਦੇਖ ਸਕਦੇ ਹੋ ਹਰ ਇੱਕ ਦੇ ਹੱਥ ਵਿੱਚ ਝੰਡਾ ਦਿਖ ਰਿਹਾ ਵਾ ਤੇ ਲੋਕ ਸਵਾਗਤ ਕਰ ਰਹੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ। ਲੋਕ ਉੱਤਰ ਉੱਤਰ ਕੇ ਸੈਲਫੀਆਂ ਕਰਾ ਰਹੇ ਨੇ ਤੇ ਲੋਕ ਯਾਦ ਕਰ ਰਹੇ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕਿ ਜੋ ਉਹਨਾਂ ਦੇ ਵੱਲੋਂ Punjab Punjab ਦੇ ਵਿੱਚ ਸਕੀਮਾਂ ਦਿੱਤੀਆਂ ਗਈਆਂ ਸੀ, ਉਹ ਪ੍ਰਸ਼ਾਸਨ ਹੋਵੇ ਜਾਂ ਸਰਕਾਰਾਂ ਹੋਣ, ਉਹ ਬੰਦ ਕਰ ਦਿੱਤੀਆਂ ਗਈਆਂ ਨੇ। ਗਰੀਬ ਤਬਕੇ ਨੂੰ ਜਿਹੜੀਆਂ ਦਿੱਤੀਆਂ ਗਈਆਂ ਸਨ ਜੋ ਸਕੀਮਾਂ, ਉਹ ਸਾਰੀਆਂ ਕੱਟੀਆਂ ਗਈਆਂ ਨੇ। ਅਤੇ ਸਕਦੇ ਹੋ ਕਿ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜਾ ਰੋਡ ਮੈਪ ਤਿਆਰ ਕੀਤਾ ਗਿਆ ਕਿ ਜਿਹੜੀ ਇੱਕ ਬੀਆਰਟੀ ਬੱਸ ਰਸਤਾ ਹੈਗਾ, ਉਹਦੇ ਵਿੱਚ ਸਾਰੀ ਟ੍ਰੈਫਿਕ ਡਿਵਾਈਡ ਕਰ ਦਿੱਤੀ ਗਈ ਹੈ ਤੇ ਇਸ ਰਸਤੇ ਵਿੱਚ ਕੋਈ ਮੁਸ਼ਕਲਾਂ ਨਾ ਆਵੇ। ਅਤੇ ਸਰ ਨੌਜਵਾਨ ਯੂਥ ਫੋਟੋਆਂ ਖਿਚਾਉਂਦਾ ਨਜ਼ਰ ਆ ਰਿਹਾ।